ਰਾਜਸਥਾਨ ਦੇ ਜੈਪੁਰ 'ਚ ਪੈਂਦੇ ਮਹਾਜਨ ਫੀਲਡ ਫਾਇਰਿੰਗ ਰੇਂਜ ਵਿਖੇ ਭਾਰਤ ਅਤੇ ਅਮਰੀਕਾ ਦੀਆਂ ਫੌਜਾਂ ਦਰਮਿਆਨ ਸਾਂਝੀਆਂ ਜੰਗੀ ਮਸ਼ਕਾਂ ਮੁਕੰਮਲ ਹੋ ਗਈਆਂ ਨੇ। ਇਹ ਦੁਵੱਲੀਆਂ ਮਸ਼ਕਾਂ ਦੀ ਵੀਹਵੀਂ ਕੜੀ ਸੀ। ਇਹਨਾਂ ਮਸ਼ਕਾਂ ਦੌਰਾਨ ਅਰਧ ਸ਼ਹਿਰੀ ਅਤੇ ਅਰਧ ਮਾਰੂਥਲ ਖੇਤਰਾਂ ਵਿੱਚ ਅੱਤਵਾਦ ਵਿਰੋਧੀ ਕਾਰਵਾਈਆਂ ਤੇ ਧਿਆਨ ਕੇਂਦਰਿਤ ਰਿਹਾ। ਮਸ਼ਕਾਂ ਦੌਰਾਨ ਸਰੀਰਕ ਤੰਦਰੁਸਤੀ, ਰਣਨੀਤਿਕ ਅਭਿਆਸਾਂ ਅਤੇ ਦੋਵਾਂ ਫੌਜਾਂ ਦਰਮਿਆਨ ਵਧੀਆ ਤਾਲਮੇਲ ਸਮੇਤ ਆਧੁਨਿਕ ਤਕਨੀਕਾਂ ਦੇ ਆਦਾਨ ਪ੍ਰਦਾਨ ਤੇ ਜ਼ੋਰ ਦਿੱਤਾ ਗਿਆ। ਕਰਨਲ ਅਮਿਤਾਭ ਸ਼ਰਮਾ ਨੇ ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਭਾਰਤੀ ਟੁਕੜੀ ਦੀ ਨੁਮਾਇੰਦਗੀ ਅਮੋਘ ਡਿਵੀਜ਼ਨ ਦੀ ਰਾਜਪੂਤ ਰੈਜੀਮੈਂਟ ਦੀ ਇੱਕ ਬਟਾਲੀਅਨ ਸਮੂਹ ਅਤੇ ਇੱਕ ਇਨਫੈਂਟਰੀ ਬ੍ਰਿਗੇਡ ਹੈੱਡਕੁਆਰਟਰ ਵੱਲੋਂ ਕੀਤੀ ਗਈ, ਜਦੋਂ ਕਿ ਅਮਰੀਕੀ ਟੁਕੜੀ ਵਿੱਚ ਅਲਾਸਕਾ 'ਚ ਪੈਂਦੀ ਇਨਫੈਂਟਰੀ ਬਟਾਲੀਅਨ ਅਤੇ ਗਿਆਰ੍ਹਵੀਂ ਏਅਰਬੋਰਨ ਡਿਵੀਜ਼ਨ ਸ਼ਾਮਲ ਸੀ। ਥਾਰ ਮਾਰੂਥਲ ਦੇ ਔਖੇ ਇਲਾਕਿਆਂ ਅਤੇ ਮੌਸਮ ਦਾ ਸਾਹਮਣਾ ਕਰਦੇ ਹੋਏ ਇਸ ਲੰਬੇ ਸਮੇਂ ਤੱਕ ਚੱਲੀਆਂ ਜੰਗੀ ਮਸ਼ਕਾਂ 'ਚ ਬਾਰਾਂ ਸੌ ਤੋਂ ਵੱਧ ਫੌਜੀਆਂ ਨੇ ਹਿੱਸਾ ਲਿਆ। ਇਹ ਮਸ਼ਕਾਂ ਦੋ ਗੇੜ ਵਿੱਚ ਮੁਕੰਮਲ ਹੋਈਆਂ। ਇਹ ਸਮਾਗਮ ਭਾਰਤ ਸਰਕਾਰ ਦੀ ਆਤਮ ਨਿਰਭਰ ਭਾਰਤ ਪਹਿਲ ਕਦਮੀ ਦੇ ਤਹਿਤ ਸਵਦੇਸ਼ੀ ਤੌਰ ਤੇ ਤਿਆਰ ਕੀਤੀਆਂ ਗਈਆਂ ਹਥਿਆਰ ਪ੍ਰਣਾਲੀਆਂ ਨੂੰ ਪ੍ਰਦਰਸ਼ਿਤ ਕਰਨ ਵਾਲੀਆਂ ਹਥਿਆਰਾਂ ਅਤੇ ਫੌਜੀ ਸਾਜ਼ੋ ਸਮਾਨ ਦੀ ਪ੍ਰਦਰਸ਼ਨੀ ਨਾਲ ਮੁਕੰਮਲ ਹੋਇਆ।